Punjabi Khabarnama ਸੁਣ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਤੱਕ ਦੀ ਵੱਡੀ ਖਬਰ ਲੁਧਿਆਣੇ ਤੋਂ, ਜਿੱਥੇ ਕਿ ਲੁਧਿਆਣੇ ਵਾਲਿਆਂ ਲਈ ਵੱਡੀ ਖੁਸ਼ਖਬਰੀ, ਸਾਹਨੇਵਾਲ ਏਅਰਪੋਰਟ ਤੋਂ ਸ਼ੁਰੂ ਹੋਣਗੀਆਂ ਸਸਤੀਆਂ ਉਡਾਨਾਂ। ਲੁਧਿਆਣੇ ਤੋਂ ਖਬਰ, ਜਿੱਥੇ ਕਿ ਕੇਂਦਰ ਸਰਕਾਰ ਦੀ ਉਡਾਨ ਸਕੀਮ ਦਾ ਲਾਭ ਛੇਤੀ ਲੁਧਿਆਣੇ ਅਤੇ ਆਸ-ਪਾਸ ਰਹਿਣ ਵਾਲੇ ਲੋਕਾਂ ਨੂੰ ਮਿਲਣਾ ਸ਼ੁਰੂ ਹੋਵੇਗਾ ਤੇ ਇਸ ਤੋਂ ਕੇਂਦਰ ਸਰਕਾਰ ਦੀ ਉਡਾਨ ਸਕੀਮ ਤੇ ਲੁਧਿਆਣਾ ਦੇ ਸਾਹਨੇਵਾਲ ਏਅਰਪੋਰਟ ਤੋਂ ਦਿੱਲੀ ਲਈ ਉਡਾਨ ਸ਼ੁਰੂ ਹੋਣ ਜਾ ਰਹੀ ਹੈ। ਇਸ ਦੇ ਚੱਲਦੇ ਸਾਹਨੇਵਾਲ ਏਅਰਪੋਰਟ ਤੇ ਵੀ ਜਿਹੜੀ ਕਿ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਇਸ ਮਹੀਨੇ ਦੇ ਅਖੀਰ ਤੱਕ ਏਅਰਪੋਰਟ ਤੋਂ ਹਵਾਈ ਸੇਵਾਵਾਂ ਸ਼ੁਰੂ ਹੋ ਜਾਣਗੀਆਂ। ਇਸ ਸਕੀਮ ਦੇ ਤਹਿਤ ਪੰਜ ਸੌ ਕਿਲੋਮੀਟਰ ਦੇ ਦਾਇਰੇ ਤੱਕ ਇੱਕ ਘੰਟੇ ਦੇ ਹਵਾਈ ਸਫ਼ਰ ਦਾ ਕਿਰਾਇਆ ਮਹਿਜ਼ ਢਾਈ ਹਜ਼ਾਰ ਰੁਪਏ ਹੋਵੇਗਾ। ਸੂਤਰਾਂ ਮੁਤਾਬਕ ਪਹਿਲਾਂ ਇੱਕ ਉਡਾਨ ਸ਼ੁਰੂ ਹੋਵੇਗੀ, ਇਸ ਤੋਂ ਜਿਹੜਾ ਕਿ ਪੰਜਾਹ ਫੀਸਦੀ ਸੀ ਸੀਟਾਂ ਉਡਾਨ ਸਕੀਮ ਦੇ ਤਹਿਤ ਢਾਈ ਹਜ਼ਾਰ ਕਿਰਾਏ ਲਈ ਰਿਜ਼ਰਵ ਰਹਿਣਗੀਆਂ। ਸ਼ੁਰੂਆਤ ਵਿੱਚ ਉਡਾਨਾਂ ਸਿਰਫ ਦਿੱਲੀ ਤੱਕ ਹੋਣਗੀਆਂ, ਪਰ ਬਾਅਦ ਵਿੱਚ ਇਹਨਾਂ ਨੂੰ ਮੁੰਬਈ ਤੱਕ ਵਧਾਇਆ ਜਾਵੇਗਾ। ਫਿਲਹਾਲ ਇਹ ਸੇਵਾ ਹਫ਼ਤੇ ਦੇ ਚਾਰ ਦਿਨ ਹੀ ਮਿਲ ਸਕੇਗੀ, ਪਰ ਕੁਝ ਦਿਨਾਂ ਬਾਅਦ ਉਸ ਨੂੰ ਰੋਜ਼ਾਨਾ ਦੇ ਤੌਰ 'ਤੇ ਸ਼ੁਰੂ ਕਰ ਦਿੱਤਾ ਜਾਵੇਗਾ। ਲੁਧਿਆਣਾ ਦੇ ਆਸ-ਪਾਸ ਦੇ ਵਪਾਰੀਆਂ ਨੂੰ ਇਸ ਦਾ ਵੱਡਾ ਫਾਇਦਾ ਜਿਹੜਾ ਕਿ ਹੋਣ ਵਾਲਾ ਹੈ। ਸੀ ਹੁਣ ਤੱਕ ਦੀ ਜਿਹੜੀ ਵੱਡੀ ਖਬਰ, ਦੇਸ਼ ਤੇ ਤਮਾਮ ਦੁਨੀਆ ਦੀ ਖਬਰਾਂ ਲੈ ਕੇ ਤੁਹਾਡੇ ਸਾਹਮਣੇ ਪਹੁੰਚਾਂਗੇ। ਹੁਣ ਤੱਕ ਲਈ ਮੈਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।